ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਦੇਖਦੇ ਹੋ ਬਾਈ, ਤਾਜੀ ਸੂਈ ਆ, ਦੋ ਗੱਬਣ ਨੇ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਬਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਡਾਕਟਰ। ਹਾਂ, ਕੰਮ ਕਾਰ ਪਰਮਾਤਮਾ ਦੀ ਕਿਰਪਾ।
ਚਲੋ ਵਧੀਆ। ਤਿੰਨ ਨਗ ਨੇ ਅੱਜ?
ਹਾਂ ਵੀਰੇ, ਡੰਗਰ ਡੰਗਰ ਤਾਂ ਪੰਜ ਛੇ ਸੀਗੇ, ਦੋ ਤਿੰਨ ਵਿਕ ਗਏ, ਇੱਕ ਸੂਈ ਵਹਿੜਾ, ਦੋ।
ਹੂੰ ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਹੂੰ ਠੀਕ ਆ ਬਾਈ, ਨਾਮ ਦੀਪਾ ਸਿੰਘ ਹੈ ਨਾ ਬਾਈ?
ਨਾਮ ਵੀਰੇ ਅਰਸ਼ਦੀਪ ਆ, ਪਿੰਡ ਚ ਦੀਪਾ ਬਣ ਕਹਿੰਦੇ ਆ ਬਈ।
ਠੀਕ ਆ।
ਪਿੰਡ ਵੀਰੇ ਸੈਦੋ ਗਿਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ।
ਠੀਕ ਆ ਬਾਈ। ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਆਪਣੇ ਕੋਲੇ ਸੂਈ ਆ ਬਾਈ, ਜੇਰ ਦੀ ਫੁੱਲ ਗਾਰੰਟੀ, ਉਹ ਵੀਡੀਓ ਹੋ ਗਈ।
ਹੂੰ ਹੂੰ ਠੀਕ ਆ।
ਮਗਰ ਭਾਗਾਂ ਨੇ ਦਿੱਤਾ ਤਾਂ ਬੱਚਾ ਹੀ ਆ, ਪਰ ਦਿੱਤਾ ਬਹੁਤ ਜ਼ਿਆਦਾ।
ਦਿੱਤਾ ਬਹੁਤ ਚੰਗਾ ਹਨਾ ਬਾਈ, ਬੱਚਾ ਬੱਚਾ ਦਿੱਤਾ।
ਹਾਂ, ਨਾੜੂਆ ਵੀਰੇ ਨਾਲ ਆ, ਨਾਲਾ ਉਹਦਾ ਗਿੱਲਾ ਨਾਲ ਆ ਵੀਰੇ, ਠੀਕ ਆ।
ਹੂੰ ਹੂੰ ਠੀਕ ਆ।
ਆ ਦੋ ਤਰੀਕ ਨੂੰ ਵੀਰੇ ਬਾਰਾਂ ਇੱਕ ਵਜੇ ਬੈਠ ਸੂਈ, ਠੀਕ ਆ ਨਾ ਗੱਲ।
ਠੀਕ ਆ। ਹੂੰ
ਅੱਜ ਚਾਰ ਚੌਥਾ ਦਿਨ ਆ ਬੈਠ ਨੂੰ ਸੂਈ ਨੂੰ ਵੀਰੇ।
ਠੀਕ ਆ।
ਬੰਦਾ ਬੌਲੀ ਮੰਨ ਲੇ ਬਾਈ, ਬੰਦਾ ਦੁੱਧ ਮੰਨ ਲੇ, ਠੀਕ ਆ ਨਾ ਗੱਲ।
ਹੂੰ ਹੂੰ
ਇਹਦਾ ਐਨ ਠੰਡਾ ਕੰਡੇ ਵਾਲਾ ਬਾਈ, ਤੋਲਣ ਵਾਲਾ ਨੈਟ ਬਾਰਾਂ ਕਿਲੋ ਬੋਲਾ ਹੋਊਗਾ ਬਾਈ, ਠੀਕ ਆ।
ਠੀਕ ਆ। ਹੂੰ
ਡੰਗ ਤੋਂ ਡੰਗ ਬੰਦਾ ਦੋ ਡੰਗ ਦੀ ਚਾਰ ਡੰਗ ਚਵਾਈ ਕਰ ਲੈ, ਆਪਣੀ ਗਾਰੰਟੀ।
ਠੀਕ ਹੈ ਬਾਈ।
ਠੰਡੀ ਸੀਲ ਸਲੱਗ ਬਹੁਤ ਆ ਬੈੜ, ਠੀਕ ਹੈ ਨਾ ਗੱਲ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਆਰਡਰ ਕਮਾਲ ਕਮਾਲ।
ਚੋਣ ਵੀ ਬੈਠਦਾ ਬਾਈ ਬਹੁਤ ਖਰਾ ਹੈਗਾ, ਬਿਨਾਂ ਨਿਆਣੇ ਤੋਂ, ਠੀਕ ਆ।
ਲੈ ਬਈ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ ਹਨਾ।
ਚੋ ਮੈਂ ਕਹਿੰਦਾ ਬਾਈ ਡੱਕਾ ਵੀ ਨਹੀਂ ਕਹਿੰਦੀ।
ਲੈ ਕਿਆ ਬਾਤ।
ਠੰਡੀ ਸੀਲ ਸਲੱਗ ਦੀ ਆਪਣੀ ਗਾਰੰਟੀ ਹੋਊ ਬਾਈ।
ਠੀਕ ਆ।
ਚੋਣ ਚਾਣ ਦਾ ਇੱਕ ਨੰਬਰ ਹੋਊਗਾ, ਖਾਣ ਪੀਣ ਚਾਰੂ ਚੂਰੂ ਸਾਰੇ ਪਾਸੇ ਬਾਬਾ ਗਾਲੀ ਬਹੁਤ ਚੰਗੀ ਵੱਛੀ ਆ।
ਹੂੰ ਹੂੰ ਲੇਵਾ ਬੜਾ ਚੰਗਾ ਹਨਾ, ਫਿਟਿੰਗ ਵਾਲਾ ਆਰਡਰ।
ਹਾਂ ਬਾਈ, ਫਿਟਿੰਗ ਵਾਲਾ ਡਰਾ ਬਾਈ, ਕੋਈ ਮਿਸਟੈਟਸ ਵਗੈਰਾ ਨਹੀਂ ਹੁੰਦੀ। ਆਹ ਫੋਟ ਹੈਗੀ ਆ, ਪਰ ਵੀਰੇ ਇਹਦਾ ਇਹਦਾ ਹੈ ਨਹੀਂ ਮੂੰਹ ਮਾਂ।
ਸਹੀ ਗੱਲ ਆ। ਇਹ ਚੱਲਦੀ ਨਹੀਂ ਹੋਣੀ ਨਾ।
ਹਾਂ, ਇਹ ਚੱਲਦੀ ਨੀ ਵੀਰੇ, ਮੈਂ ਆਪਾਂ ਪਹਿਲਾਂ ਕਵਾਂਗੇ ਕਿਸੇ ਨਾਲ ਆਪਾਂ ਠੱਗੀ ਧੋਖੇ ਵਾਲਾ ਕੰਮ ਨਹੀਂ ਕਰਨਾ।
ਠੀਕ ਆ। ਹੂੰ ਸਹੀ ਗੱਲ ਆ ਬਾਈ।
ਹਾਂ, ਬੱਚਾ ਬਹੁਤ ਹੋਊਗਾ ਫੇਰ ਤਾਂ ਬਾਈ ਯਾਰ ਦਸ ਹਜ਼ਾਰ ਦੀ ਤਾਂ ਕੱਲੀ ਪੰਦਰਾਂ ਦੀ ਬੱਚੀ ਹੋਈ ਸੀ ਯਾਰ, ਠੀਕ ਹੈ ਨਾ ਗੱਲ।
ਬੱਚਾ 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 ਬਹੁਤ ਚੰਗਾ ਦੇਤਾ, ਜੇ ਕਦੇ ਹੁੰਦੀ ਬੱਚੀ ਬਾਈ ਦੀਪੇ। ਹੂੰ
ਮਾੜੀ ਜਿਹੀ ਫੋਟ ਵੀ ਹੈਗੀ ਆ ਬਾਈ, ਪਰ ਬਾਈ ਇਹ ਕੋਈ ਹੈਗੀ, ਠੀਕ ਆ, ਲੈਣ ਨੂੰ ਲਵਾ ਵੀ ਸਕਦਾ ਬੰਦਾ, ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ।
ਹਾਂ ਠੀਕ ਆ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਕਮਾਲ ਦਾ, ਕੱਦ ਵਿੱਡ ਚੰਗਾ।
ਠੰਡੀ ਧੀਰੀ ਬੱਚੀ ਬਹੁਤ ਚੰਗੀ ਆ, ਜਾਨ ਪ੍ਰਾਣ ਵਾਲੀ ਆ, ਠੰਡੀ ਸੀਲ ਆ ਬਾਈ, ਓਕੇ ਰਿਪੋਰਟ ਆ।
ਹੂੰ
ਐ ਨਹੀਂ ਬੰਦਾ ਜਿਵੇਂ ਮਰਜੀ ਯਾਰ ਸਾਇਲੈਂਟ ਪੀਸ ਆ, ਜਿਵੇਂ ਭਾਗਾਂ ਵਾਲੀ ਨੂੰ ਮਰਜੀ ਚਵਾਈ ਕਰ ਲੈ ਯਾਰ, ਜਮਾ ਹੀ ਨਹੀਂ ਯਾਰ ਚੋਣ ਚਾਣ ਇੰਨਾ।
ਠੀਕ ਆ। ਲੈ ਬਾਈ ਰੱਸਾ ਸੜਤਾ ਬਾਈ ਨੇ ਧੌਣ ਤੇ, ਮੌਜ ਨਾਲ ਬਹਿ ਗਿਆ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਾਈ ਕਹਿੰਦਾ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਡਾਕਟਰ ਯਾਰ ਆਪਣੀ ਫੁੱਲ ਗਾਰੰਟੀ ਹੂ, ਦੋ ਤਿੰਨ ਸਾਲ ਦਾ ਬੱਚਾ ਚੋਈ ਚੱਲੇ, ਬੈੜ ਲਾਂਗ ਭਰ ਜੇ ਆਪਾਂ ਜ਼ਿੰਮੇਵਾਰ ਹੋਵਾਂਗੇ ਬਾਈ, ਠੀਕ ਆ।
ਠੀਕ ਆ। ਹੂੰ ਠੀਕ ਆ।
ਖਾਣ ਪੀਣ ਓਕੇ ਰਿਪੋਰਟ ਆ, ਠੀਕ ਆ।
ਹੂੰ
ਪਲੂਣ ਨੇ ਬਾਈ ਐਵੇਂ ਕਹਿਣ ਨੂੰ ਕੋਈ ਮਰਜ਼ੀ ਗੱਲ ਆ, ਚੱਲ ਜਿੱਡਾ ਕਿ ਧਾਨ ਬੈਤਾ ਇਹਦਾ ਵਿਚਾਰੀ ਦਾ, ਤੇਰਾਂ ਤੇਰਾਂ ਕਿਲੋ ਦੁੱਧ ਪਹਿਲੇ ਪਲੂਣ ਨੇ ਪਾਇਆ, ਪੰਦਰਾਂ ਡੱਬੇ ਖੁੱਲੇ ਮਾਰੂਗੀ ਬਾਈ ਯਾਰ,
ਸਹੀ ਗੱਲ ਆ। ਠੀਕ ਆ।
ਠੀਕ ਆ।
ਕਹਿਣ ਨੂੰ ਐਵੇਂ ਵੀਹ ਕਹਿਣ ਵਾਲਾ ਤਾਂ ਕੋਈ ਫਾਇਦਾ ਨਹੀਂਗਾ, ਕਹਿਣ ਨੂੰ ਵੀਹ ਬਾਈ ਵਾਲਾ ਕੋਈ ਫਾਇਦਾ ਨਹੀਂ।
ਹੂੰ ਹੂੰ
ਪੰਦਰਾਂ ਕਿਲੋ ਦੁੱਧ ਵੀਰੇ ਨੈਟ ਤਿਆਰ ਹੋਊਗਾ, ਠੀਕ ਆ।
ਹੂੰ
ਚੋਣ ਚਾਣ ਇੱਕ ਨੰਬਰ ਹੋਊ ਬੈਠ ਦਾ, ਨਾੜਾ ਨੂੜਾ ਬਹੁਤ ਚੰਗਾ ਯਾਰ ਬਾਈ ਯਾਰ, ਇੱਥੇ ਹੀ ਬੈਠਾ ਮਾਰੀ ਚੱਲ ਧਾਰਾਂ।
ਨਾੜਾ ਨੂੜਾ ਫੁੱਲ ਚੰਗੀਆਂ ਨਾ, ਕਿਆ ਬਾਤ ਹੈ। ਪਸਮਾ ਹਜੇ ਕਰਦੀ ਆਉਂਦੀ ਆ, ਪਸਮਾ ਹੁਣ ਸ਼ੁਰੂ ਕਰਿਆ ਬੈੜ ਨੇ ਤੇ ਕਲਰ ਕੁੱਲਰ ਬਹੁਤ ਚੰਗਾ, ਚਮਕ ਚਮਕ ਫੁੱਲ ਆ।
ਹਾਂ ਹਾਂ, ਐਨ ਚਮਕ ਦਮਕ ਜਾਨ ਪ੍ਰਾਣ ਓਕੇ ਰਿਪੋਰਟ ਹੋਊਗੀ, ਠੀਕ ਆ।
ਹੂੰ
ਬੰਦੇ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ, ਜਿੰਨੀ ਗੱਲ ਕਵਾਂਗੇ ਨਿਕਲੂਗੀ ਉਹੀ ਯਾਰ।
ਠੀਕ ਆ। ਤੇ ਮੁੱਲ ਕੀ ਆ ਜਾਇਜ਼ ਜਦ?
ਮੁੱਲ ਡਾਕਟਰ ਜਮਾਂ ਬਸ ਦੇਣ ਲੈਣ ਵਾਲੇ ਕਰਦੇ ਆਂਗੇ। ਕੱਦ ਕੁੱਦ ਬੈਠਦਾ ਬਹੁਤ ਚੰਗਾ ਗਾ।
ਹੂੰ ਹੂੰ
ਮੁੱਲ ਕਰਾਉਣ ਨੂੰ ਬਾਈ ਯਾਰ ਐਵੇਂ ਸੱਠ ਬਾਹਠ ਕਰੀ ਚਲੋ, ਚੀਜ਼ ਦਾ ਫਾਇਦਾ ਕੋਈ ਨਹੀਂ।
ਹੂੰ
ਜਿਹੜਾ ਜਿਸ ਨੂੰ ਆ ਯਾਰ ਛਪੰਜਾ ਹਜ਼ਾਰ ਦੀ ਵੱਛੀ ਦੇਣਾ, ਜ਼ਿੰਮੇਵਾਰ ਹੋਵਾਂਗੇ।
ਠੀਕ ਆ ਬਾਈ।
ਬੰਦਾ ਮਾਰਕੀਟ ਚੋਂ ਰੇਟ ਪਤਾ ਕਰ ਲੇ ਬਾਈ ਯਾਰ, ਆਪਣੇ ਰੇਟ ਪੰਜ ਚਾਰ ਹਜ਼ਾਰ ਲੋਕਾਂ ਨੂੰ ਮੰਦੇ ਹੀ ਹੁੰਦੇ ਹੈਗੇ, ਤਾਂ ਹੀ ਕਰਕੇ ਦੂਜੀ ਵੀਡੀਓ 'ਚ ਆਪਣਾ ਮਾਲ ਹੁੰਦਾ ਨਹੀਂ ਬਾਈ, ਵਿਕ ਵੀ ਜਾਂਦਾ।
ਹੂੰ ਹੂੰ ਛਪੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਜੇ ਕੋਈ ਛਪੰਜਾ ਦੀ ਦੇ ਦੇ ਯਾਰ, ਜੇ ਵੀ ਗੱਲ ਆ ਜ਼ਿੰਮੇਵਾਰ ਹੋਵਾਂਗੇ।
ਥਣ ਲੇਵਾ ਕਮਾਲ ਲੈ ਬਈ, ਹਜੇ ਵੀ ਪੂਰਾ ਬਸਮਾ ਹੁਣ ਕਰ ਲੂਗੀ ਤੇ ਥਣ ਬਹੁਤ ਚੰਗਾ ਬਾਈ।
ਡਾਕਟਰ ਯਾਰ ਆਪਾਂ ਤਾਂ ਨਿਆਣਾ ਪਾਇਆ ਨਹੀਂ ਬਾਈ, ਅਗਲਾ ਪਾਉਣਾ ਪਾਲੇ, ਜ਼ਿੰਮੇਵਾਰ ਹੂੰ।
ਹੂੰ ਹੂੰ
ਇਹਨੂੰ ਭੁੱਖੀ ਨੂੰ ਚੋਲਾ, ਇਹਨੂੰ ਧਿਆਈ ਨੂੰ ਚੋਲਾ ਬਾਈ, ਐਂ ਚੋਲਾ।
ਠੀਕ ਆ। ਲੈ ਜਿਵੇਂ ਮਰਜ਼ੀ ਲੈ, ਕਿਆ ਹੁਣ ਬਸਮਾ ਕਰਿਆ ਬੈੜ ਨੇ।
ਹੁਣ ਚੋਣ ਬਾਈ, ਹੁਣ ਸੱਟਾ ਲਗਾਉਣਾ। ਮੈਂ ਕਹਣਾ ਯਾਰ ਜ਼ਿੰਮੇਵਾਰ ਹੋਊਗਾ ਯਾਰ, ਘਰ ਤੱਕ ਦੀ ਬੰਦੇ ਦੀ ਗਾਰੰਟੀ ਹੋਊਗੀ।
ਕਿਆ ਬਾਤ ਆ।
ਹਜੇ ਵੀ ਬਾਈ ਬੌਲੇ ਜੀ ਫਿਰਦੀ ਹੈ।
ਹੂੰ ਬੌਲੇ ਜੀ ਫਿਰਦੀ ਆ ਨਾ, ਚਵਾਈ ਇੱਕ ਨੰਬਰ ਆ ਬਈ।
ਹਾਂ, ਬੰਦਾ ਦੁੱਧ ਪਾੜ ਕੇ ਪਰ ਆਪਾਂ ਆਪਾਂ ਜ਼ਿੰਮੇਵਾਰ।
ਪਹਿਲਾਂ ਜਦੋਂ ਵੀਡੀਓ ਕੈਮਰਾ ਮਾਰਿਆ ਥਣ ਛੋਟਾ ਲੱਗਦਾ, ਹੁਣ ਪਸਮਾ ਕਰ ਗਈ ਨਾ, ਥਣ ਦੇਖ ਲੈ, ਕਿਆ ਬਾਤ ਹੈ।
ਹਾਂ, ਨਹੀਂ ਹੁਣ ਮੈਂ ਕਹਣਾ ਯਾਰ
ਚਵਾਈ ਜੂ ਵੀ ਨੰਬਰ ਵਨ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ ਬਈ, ਕਿਆ ਬਾਤ।
ਰੇਟ ਦੇ ਵੀ ਬਾਈ ਜ਼ਿੰਮੇਵਾਰ ਹੋਵਾਂਗੇ। ਬੰਦਾ ਮਾਰਕੀਟ ਤੋਂ ਰੇਟ ਪਤਾ ਕਰ ਲੇ, ਇੰਨੇ ਰੁਪਈਆਂ ਦੀ ਬੱਚੇ ਦੇ ਦੇ, ਕੋਈ ਬੰਦਾ ਜ਼ਿੰਮੇਵਾਰ ਹੋਊਗਾ।
ਹੂੰ
ਲਿੱਸੀ ਫਿੱਕੀ ਨਹੀਂ, ਚਮਕ ਦਮਕ ਵਾਲੀ ਹੈ, ਠੰਡੀ ਦੀ ਅਗਲਾ ਗਾਈ ਕੁਝ ਹੁੰਦਾ ਵੀਰੇ ਯਾਰ।
ਬਹੁਤ ਠੀਕ ਆ।
ਜੇ ਬੱਚੀ ਹੁੰਦੀ ਮਗਰ ਪੈਂਹਠ ਹਜ਼ਾਰ ਰੁਪਏ ਦੇ ਪੈਸੇ ਜਾਂਦੇ।
ਹੂੰ ਸਹੀ ਗੱਲ ਆ ਬਈ।
ਹਾਂਜੀ ਵੀਰੇ।
ਅੱਗੇ ਭਰਾ ਦੋ ਨੰਬਰ ਕੋਕਾ ਪੀਸ।
ਵੀਰੇ ਦੂਜਾ ਸੂਆ ਸੂੰਦੀ ਆ, ਦਿਨ ਕੰਪਲੀਟ ਹੋ ਗਏ ਵੀਰੇ ਇਹਦੇ ਕੱਲ, ਠੀਕ ਆ।
ਹੂੰ ਠੀਕ ਆ।
ਗਾਈਆਂ ਚ ਤੈਨੂੰ ਪਤਾ ਬਹਿਣਾ ਚ ਬਹਿਣਾ ਕਿ ਜੀਜੂ ਲਾ ਜਾਂਦਾ, ਕਈ ਆ ਕੇ ਬਾਈ ਸੂ ਵੀ ਪੈਂਦੇ ਨਾ ਪਹਿਲਾਂ, ਠੀਕ ਹੈ ਨਾ ਗੱਲ।
ਹੂੰ ਸੋ ਵੀ ਪੈਂਦੇ।
ਜਾਨ ਪ੍ਰਾਣ ਬਹੁਤ ਆ, ਥੋੜੀ ਸਵੈਲਿੰਗ ਸੂਲਿੰਗ ਪਾਈ ਆ ਬੈੜ ਨੇ।
ਹੂੰ
ਵੀਹ ਕਿਲੋ ਕੰਡੇ ਵਾਲਾ ਨੈਟ ਦੁੱਧ ਦੇਣਾ ਬੈੜ ਨੇ ਬਾਈ, ਬਾਈ ਪੱਚੀ ਕਾਲਾ ਉਹ, ਠੀਕ ਆ।
ਅੱਛਾ। ਹੂੰ
ਉਹ ਚੀਜ਼ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ।
ਵੀਹ ਕਿਲੋ ਦੀ ਆਪਾਂ ਫੁੱਲ ਗਾਰੰਟੀ ਲੈ ਲਾਂਗੇ ਬੰਦਿਆਂ ਤੋਂ, ਜ਼ਿੰਮੇਵਾਰ ਹੋਵਾਂਗੇ।
ਠੀਕ ਆ।
ਜਾਨ ਪ੍ਰਾਣ ਇੱਕੋ ਜਿਹਾ, ਸਾਰੀਆਂ ਬਹਿੜਾਂ ਵਧੀਆ ਕੱਦਾਵਾਰ ਆ, ਖਾਣ ਪੀਣ ਵਾਲੀਆਂ, ਮੂੰਹ ਮੱਥੇ ਲਾ ਦੂੰਗਾ ਬਾਈ ਯਾਰ, ਠੀਕ ਆ ਨਾ ਗੱਲ।
ਹੂੰ ਠੀਕ ਆ। ਸਹੀ ਗੱਲ ਆ ਬਾਈ।
ਕੱਦ ਵਾਲੀ ਬਹਿੜ ਹੋਊਗੀ, ਜ਼ਿੰਮੇਵਾਰ ਹੋਵਾਂਗੇ, ਠੀਕ ਆ।
ਹੂੰ
ਪੰਡਾਂ ਲਾ ਦੂ ਲੇਵੇ ਵਾਲੀਆਂ, ਹੁਣ ਵੀ ਬਹਿੜ ਨੂੰ ਬਹੁਤ ਲੇਵਾ ਸੁੱਖ ਨਾਲ ਲੱਗਿਆ।
ਸਹੀ ਗੱਲ ਆ ਬਾਈ। ਜੇ ਇਸ ਟਾਈਮ ਵੀ ਸੁਣਦੀ ਆ, ਲੇਵਾ ਬਹੁਤ ਤਿਆਰ ਕਰੀ ਬੈਠੀ ਆ।
ਸਹੀ ਮੈਨੇ ਨਾ ਇੱਕ ਦੋ ਦਿਨ ਪਹਿਲਾਂ ਵੀਡੀਓ ਪਾਉਣੀ ਸੀ, ਗਾਈਆਂ ਦੂਜੀਆਂ ਬੈਗੀਆਂ, ਇਹਨੂੰ ਸਮਾਉਣ ਦੇ ਚੱਕਰ 'ਚ ਵੀ ਚੱਲ ਸੂਪੂਗੀ ਬਹਿੜ।
ਹੂੰ
ਕੋਈ ਗਾਈਆਂ ਜਾ ਕੇ ਬਾਈ ਬਹਿਣਾ ਜਾ ਕੇ ਬਹਿਣਾ ਜੀ ਜੂ ਲਾ ਜਾਂਦਾ।
ਠੀਕ ਆ। ਹੂੰ ਲੇਵਾ ਕਮਾਲ ਆ ਹਨਾ, ਜਿਵੇਂ ਮਰਜੀ ਬੈਠਾ ਲੈ, ਕੋਈ ਚੱਕਰ ਨਹੀਂ।
ਠੰਡੇ ਧੀਰੀ ਵੀ ਬਹੁਤ ਆ ਯਾਰ, ਐਂ ਬਹਿ ਜਾ ਲੈ ਲੈ, ਕੋਈ ਚੱਕਰ ਹੀ ਨਹੀਂ। ਗੱਬਣ ਬਹਿੜ ਆ, ਥਣ ਥੁਣ ਬਹੁਤ ਪੁੱਤਾਂ ਦੀ ਵੀ ਕੰਮ ਦਾ ਲੱਗਿਆ ਯਾਰ।
ਰੱਸਾ ਸਿੱਟਤਾ ਬਾਈ ਨੇ ਧੌਣ ਤੇ, ਮੌਜ ਨਾਲ ਬਹਿ ਗਿਆ। ਬਾਈ ਕਹਿੰਦਾ ਕਹਿੰਦੀ ਕੁਛ ਨਹੀਂ, ਜਿਵੇਂ ਮਰਜੀ ਬਹਿ ਜਾ।
ਨਹੀਂ ਯਾਰ ਆਪਣਾ ਜਾਂ ਡੰਗਰ ਬਾਈ ਕੋਈ ਨਾ ਕੁਛ ਕਹੂਗਾ, ਕਿਉਂਕਿ ਬਾਈ ਥੋੜਾ ਡੰਗਰ ਆਪਾਂ ਘਰੇ ਵੇਚਣਾ ਹੁੰਦਾ, ਠੰਡਾ ਧੀਰਾ ਪਸ਼ੂ ਹੀ ਵਿਕਦਾ ਯਾਰ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ ਆ ਬਾਈ।
ਜਦੋਂ ਬਾਈ ਪੇਟ ਪੂਟ ਚੱਕਿਆ ਜਾਣਾ ਮਾੜਾ ਮੋਟਾ ਐ ਬਣ ਜੂਗੀ, ਜਦੋਂ ਬੈੜ ਸੂਈਗੀ, ਠੀਕ ਆ, ਬੱਚੀ ਬੁੱਚੀ ਦੇਗੀ, ਚੰਗੇ ਚੰਗਾ ਬੱਚਾ ਬੁੱਚਾ ਦੇ ਦੋ ਰੁਪਏ ਵੱਧ ਵੀ ਬੱਚੇ।
ਹੂੰ ਹੂੰ ਠੀਕ ਆ। ਹੂੰ ਮੁੱਲ ਕੀ ਆ?
ਖਾਣ ਪੀਣ ਨੂੰ ਜੋ ਮਰਜ਼ੀ ਪਾ ਦੇ, ਲੱਕੜਾਂ ਪਾ ਦੇ ਯਾਰ, ਜ਼ਿੰਮੇਵਾਰ ਹੋਵਾਂਗੇ।
ਖਾਣ ਪੀਣ ਬਹੁਤ ਚੰਗਾ ਬੱਚੀ ਆ।
ਠੀਕ ਆ। ਮੁੱਲ ਕੀ ਇਹਦੀ ਭੇਜਿਆ ਅੱਜ?
ਮੁੱਲ ਡਾਕਟਰ ਯਾਰ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਯਾਰ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ
ਮੁੱਲ ਸੱਤਰ ਪਝੱਤਰ ਅੱਸੀ ਕਰਾ ਲਾ, ਕੋਈ ਫਾਇਦਾ ਨਹੀਂ।
ਠੀਕ ਆ।
ਬਾ ਮੁੱਲ ਵੇਚਣ ਵਾਲੇ ਕਰਨੇ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ ਯਾਰ,
ਜਮਾ ਜਾਇਜ਼ ਮੁੱਲ ਆ ਬਾਈ, ਮੁੱਲ ਕਰਾਉਣ ਨੂੰ ਸੱਤਰ ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਦੇ ਦਿਆਂਗੇ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਯਾਰ ਆਪਾਂ ਬਾਈ, ਜ਼ਿੰਮੇਵਾਰ ਹੋਵਾਂਗੇ ਆਪਣੇ ਰੇਟਾਂ ਨਾਲ। ਵੀਡੀਓ ਨਾਲ ਵੀਡੀਓ ਬੁਲਾ ਲੇ ਬੰਦਾ, ਰੇਟਾਂ ਨਾਲ ਰੇਟ ਮਿਲਾ ਲੇ। ਕੋਈ ਫੋਨ ਤੇ ਨਹੀਂ ਮੁੱਲ ਕਰਨਾ, ਸਿੱਧਾ ਡਾਇਰੈਕਟ ਮੁੱਲ ਕਰਨਾ ਬਾਈ।
ਠੀਕ ਆ। ਹੂੰ ਹੂੰ ਠੋਸ ਲੇਵਾ, ਥਣ ਬਹੁਤ ਚੰਗਾ ਹਨਾ।
ਬਹਿਣਾ ਬਾਈ ਠੋਸ ਲੇਵਾ ਪਿਆ, ਥਣ ਥੁਣ ਬਹੁਤ ਚੰਗਾ। ਭਲਾ ਯਾਰ ਗੱਬਣ ਦਾ ਧਾਰਾ ਮਾਰ
ਤੂੰ ਲੈ ਥੋੜੀ ਥੋੜੀ ਭਾਲ ਜ਼ਰੂਰ ਆ ਲੇਵਾ।
ਬਾਈ, ਪੈਣ ਦਾ ਹੁਣ ਗੱਬਣ ਕਰਕੇ ਪਾਊਗੀ ਬਾਈ।
ਸਹੀ ਗੱਲ ਆ।
ਹਾਂ,
ਵੈਸੇ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਆ ਬਈ। ਮੁੱਲ ਵੀ ਜਾਇਜ਼ ਹੀ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਲ ਦਾ ਜ਼ਰੂਰ
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ?
ਬਾਈ। ਦੂਜਾ ਸੂਆ ਹੁੰਦੀ ਆ, ਮੇਰੇ ਨਾਲ ਦੇ ਪਿੰਡੋਂ ਲਈ ਆ ਮੰਨ ਗਿਆ ਤੇ ਆਪਾਂ ਨੂੰ ਕੋਈ ਚੱਕਰ ਨਹੀਂ ਵੀਰੇ, ਠੀਕ ਆ।
ਹੂੰ ਠੀਕ ਆ।
ਆਪਾਂ ਮਾਲ ਵੇਚਣਾ, ਸਾਫ ਸੁਥਰਾ ਕੰਮ ਕਰਨਾ। ਜਿੰਨਾਂ ਕੋਲ ਲਈ ਆ ਬਾਈ ਵੀਡੀਓ, ਕਈ ਬੰਦੇ ਕਹਿੰਦੇ ਆ ਮੁੱਲ ਐ ਹੁੰਦੇ ਜੋ ਹੁੰਦੇ ਆ ਬਾਈ, ਮੁੱਲ ਪਹਿਲੇ ਗੱਲ ਆਪਣੇ ਜਾਇਜ਼ ਹੁੰਦਾ ਤਾਂ ਕਿੰਨੇ ਲਾਂਭਾ ਨਹੀਂ ਕਦੇ ਨਹੀਂ ਆਏ ਮੁੱਲ ਹੁੰਦਾ, ਠੀਕ ਆ।
ਹੂੰ ਹੂੰ
ਜਿਨ੍ਹਾਂ ਤੋਂ ਸਾਡੇ ਨਾਲ ਲਈਆਂ ਹੁੰਦੀਆਂ ਬਾਈ ਵੀਡੀਓ ਉਹਨਾਂ ਨੇ ਦੇਖਣੀ ਹੁੰਦੀ ਆ।
ਸਹੀ ਗੱਲ ਆ,
ਬਾਲਾ ਬਾਲਾ ਬਾਈ ਕੋਈ ਕੋਈ ਵੀ ਕਾਰੋਬਾਰੀ ਬੰਦਾ ਬਾਈ ਬਾਲਾ ਲੁੱਟਣ ਵਾਲਾ ਕੰਮ ਨਹੀਂ ਹੁੰਦਾ, ਬਸ ਦਾਲ ਫੁਲਕਾ ਹੀ ਚੱਲਦਾ ਹੁੰਦਾ, ਠੀਕ ਹੈ ਨਾ ਗੱਲ।
ਸਹੀ ਗੱਲ ਆ। ਹਾਂਜੀ, ਸਹੀ ਗੱਲ ਆ।
ਦੂਜਾ ਸੂਆ ਸੂਕੀ ਬਾਈ, ਉੱਨੀ ਕਿਲੋ ਦੁੱਧ ਤੇ ਚੱਲੀ ਆ ਬੈੜ ਪਲੂਨ, ਠੀਕ ਆ।
ਹੂੰ ਠੀਕ ਆ।
ਇਹਦੇ ਵੀਰੇ ਸਹੀ ਦਸ ਤਰੀਕ ਨੂੰ ਦਿਨ ਪੂਰੇ ਅੱਜ ਛੇ ਹੋਈ, ਚਾਰ ਦਿਨ ਪਏ ਆ ਬੈਠ ਦੇ ਵੀਰੇ, ਠੀਕ ਆ।
ਹੂੰ ਠੀਕ ਆ।
ਚਾਰਾਂ ਦਿਨਾਂ ਨੂੰ ਲੇਵੇ ਵਾਲੀਆਂ ਪੰਡਾਂ ਲਾ ਲੂ, ਠੋਸ ਲੇਵਾ ਬੈਠ ਦਾ,
ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾ ਲੈ, ਪੋਲਾ ਪੋਲਾ ਪਿਆ ਲੇਵਾ ਬਾਈ, ਕਿਆ ਬਾਤ ਆ।
ਲੈ ਠੋਸ ਲੇਵਾ ਪਿਆ ਬਾਈ ਹਜੇ ਬੈਠ।
ਨਾੜਾ ਨੂੜਾ ਫੁੱਲ ਚੰਗੀਆਂ, ਥਣ ਬੜਾ ਕਮਾਲ ਹਨਾ।
ਮੈਂ ਕਹਿੰਦਾ ਬਾਈ ਇੱਕ ਨੰਬਰ ਆ, ਜਿਹਨੇ ਮਸ਼ੀਨ ਤੇ ਲਾਉਣੀ ਮਸ਼ੀਨ ਤੇ ਲਾ ਲੇ, ਹੱਥੀ ਚਵਾਈ ਵਾਲਾ ਹੱਥੀਂ ਵਾਲਾ, ਠੰਡੀ ਧੀਰੀ, ਝਾਰੂ ਚੂਰੂ, ਕੱਦਵਾਰ ਬੈੜ, ਰੱਖੀ ਸੁੱਖੀ, ਸਾਰੇ ਅੰਤ ਮੁੱਕੇ ਪਏ ਆ ਬਾਈ।
ਲੈ ਹੂੰ ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ।
ਪੈਰਾਂ ਪੂਰਾਂ ਦੀ ਸ਼ੁੱਧ ਆ ਗਈ, ਠੀਕ ਆ।
ਹੂੰ
ਕੋਈ ਐ ਨੀ ਗੀ ਵੀ ਪੈਰ ਪੂਰ ਬਣਦੇ ਹੋਣਗੇ।
ਸਹੀ ਗੱਲ ਆ ਬਾਈ।
ਵਧੀਆ ਕੱਚੇ ਤੇ ਰੱਖਣੇ ਜਿਹਨੇ ਕੱਚੇ ਤੇ ਰੱਖੇ, ਪੱਕੇ ਤੇ ਰੱਖਣੇ ਪੱਕੇ ਰੱਖੇ।
ਠੀਕ ਆ।
ਬੰਦਿਆਂ ਦੀ ਮਜਬੂਰੀ ਬਣ ਗਈ, ਜਿਹੜੇ ਬੰਦੇ ਦੀ ਰੱਖੀ ਵੀ ਸੀ, ਚੱਲ ਯਾਰ ਪ੍ਰਮਾਤਮਾ, ਠੀਕ ਆ, ਬੰਦੇ ਦੀ ਡੈਥ ਹੋ ਗਈ, ਠੀਕ ਆ, ਉਹਨਾਂ ਨੂੰ ਮਜਬੂਰੀ ਮਾਰ ਬਹਿੜ ਵੇਚਣੀ ਪਈ ਆ ਬਾਈ।
ਹੂੰ ਹੂੰ ਠੀਕ ਹੈ ਜੀ।
ਸੁਨੱਖੀ ਸੁਨੱਖੀ ਆ ਹੈ, ਥੋੜੀ ਜਿਹੀ ਸਮੇਂ ਵੀ ਘੱਟ ਆ ਬਹਿੜ ਅਗਲਿਆਂ ਨੂੰ, ਜੇ ਅਗਰ ਥੋੜੀ ਸਾਂਭ ਲੈਂਦਾ ਯਾਰ ਬਹਿੜ ਦਾ ਦੁੱਖ ਨਹੀਂ ਮੁੱਕ ਜਾਂਦਾ ਸੀਗੇ, ਠੀਕ ਹੈ ਨਾ ਗੱਲ।
ਹੂੰ ਹੂੰ ਸਹੀ ਗੱਲ ਆ ਬਾਈ।
ਕੱਦਾਂ ਵਾਲੀ ਬਹਿੜ ਆ ਬਾਈ, ਕੋਈ ਛੋਟ ਹੀ ਨਹੀਂ ਗੀ ਵੀ ਇੱਥੇ ਆ ਕੇ ਬੰਦੇ ਦਾ ਗੇੜਾ ਲੱਗੂਗਾ, ਕੋਈ ਕੰਮ ਦੀ ਰੁੱਤ ਆ, ਐਵੇਂ ਕਹਿੰਦਾ ਗੇੜਾ ਮਰਾਉਣਾ ਆਪਾਂ ਨੂੰ ਚੰਗਾ ਹੀ ਲੱਗਦਾ ਭਰਾਵਾ।
ਹੂੰ ਹੂੰ ਕਿੰਨਾ ਦੁੱਧ ਦੇ ਦੂ ਦੀਪੇ?
ਵੀਹ ਕਿਲੋ ਦਾ ਬੜੇ ਆਰਾਮ ਨਾਲ ਪਾ ਦੂ ਡਾਕਟਰ ਯਾਰ।
ਸਹੀ ਗੱਲ ਆ।
ਕਹਿਣ ਨੂੰ ਐਵੇਂ ਕਾਲਾ ਬਾਈ ਪੱਚੀ ਕਾਲਾ ਕੋਈ ਫਾਇਦਾ ਨਹੀਂ, ਵੀਹ ਕਿਲੋ ਆਪਾਂ ਨੂੰ ਪਤਾ ਵੀ ਇੰਨੇ ਗਲੀ ਹੈਗੀ ਆ, ਕਹਿੰਦੀ ਡੱਕਾ ਇਹ ਵੀ ਨਹੀਂ ਬਾਈ, ਜਿਹੜੀ ਗੱਲ ਕਹਿੰਦੀ ਨਿਕਲਣੀ ਉਹਨੂੰ ਹੀ, ਠੀਕ ਆ ਨਾ ਗੱਲ।
ਹੂੰ ਹੂੰ ਆ ਲੈ ਸਿਰ ਤਾਂ ਧੌਣ ਤੇ ਰੱਸਾ ਲੈ ਬਹਿ ਜਾ ਥੱਲੇ ਮੌਜ ਨਾਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਠੰਡੀ ਧੀਰੀ ਵੀ ਬਹੁਤ ਆ। ਮੈਂ ਕਹਣਾ ਬਾਈ ਹਜੇ ਤਾਂ ਨਾ ਚਾਰ ਚਾਰ ਉਂਗਲਾਂ ਬੈਠਦੀਆਂ ਲੇਵੇ ਦੀਆਂ ਬਾਹਰ ਫਿਰਦੀਆਂ, ਜਿੱਦਣ ਬੈਠ ਤਿਆਰ ਹੋਊਗੀ ਬਾਈ ਟਰੈਕਟਰ ਪੂਰਾ ਫੁੱਲ ਕਰਕੇ ਬੈਠ ਸੂਗੀ।
ਹਾਂ ਹੂੰ ਸਹੀ ਗੱਲ ਆ ਬਈ। ਤੋਰਾ ਤਾਰਾ ਕਮਾਲ, ਆਰਡਰ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਫੇਸ ਬੜਾ ਪਿਆਰਾ, ਕੱਦ ਬਹੁਤ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਈ।
ਫੇਸ ਫੂਸ ਵੀ ਬਹੁਤ ਪਿਆਰਾ ਮੱਛੀ ਦਾ ਯਾਰ, ਸਾਰੀ ਚੰਗੀ ਆ, ਪੈਰਾਂ ਪੂਰਾਂ ਦੀ ਸ਼ੁੱਧ ਆ ਬਾਈ, ਕੋਈ ਢੂਈ ਨਹੀਂ ਜਾਗਦੀ, ਇੱਕ ਨਾਮ ਸਟੈਕ ਪੂਰੀ ਇੱਕੋ ਜੀ ਪਈ ਆ ਬਾਈ, ਸਟੈਕ ਪੂਰਾ ਸਹੀ ਆ ਇਹਦਾ।
ਹੂੰ ਸਹੀ ਗੱਲ ਆ। ਪੂਰੀ ਸਟੇਟ ਤਾਹਾਂ ਤੋਂ ਬਈ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ, ਕੱਚੀ ਕੱਚੀ ਆ ਦਿਨ ਲੈਂਦੀ ਆ, ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ।
ਹਾਂ ਬਾਈ ਯਾਰ ਕੱਚੀ ਆ ਗਈ, ਜੇ ਬੱਛੀ ਬੁੱਛੀ ਦੇ ਜੇ ਤਾਂ ਦੁੱਖੜੀ ਮੁੱਕ ਜਾਣਗੇ।
ਹੂੰ
ਉਦੋਂ ਨੂੰ ਚੁਆਈ ਚੂਈ ਤੇ ਆ ਗਈ ਦੁੱਧ ਦਾ ਤੇ ਅੱਬਲੀ ਦਾ ਫਰਕ ਕਿਹਨੇ ਰਹਿਣ ਦੇਣੀ ਆ।
ਹੂੰ
ਡੰਗਰ ਦਾ ਆਪਣਾ ਬਾਬੇ ਦੀ ਕਿਰਪਾ ਨਾਲ ਬਾਈ ਉਹਦੀ ਪੈ ਜਾਂਦਾ, ਠੀਕ ਹੈ ਨਾ ਗੱਲ।
ਕੀ ਮੁੱਲ ਆ ਇਹਦਾ ਬਈ ਜਾਇਜ਼?
ਡਾਕਟਰ ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਲਾ ਯਾਰ, ਛਿਆਹਠ ਹਜ਼ਾਰ ਦੀ ਦੇ ਦਾਂਗੇ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਛਿਆਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਜਮਾਂ ਵੀਰੇ ਜਾਇਜ਼ ਮੁੱਲ ਆ,
ਚੰਗੀ ਆ ਵੈੜ, ਸੁਨੱਖੀ ਆ।
ਜਮਾਂ ਜਾਇਜ਼ ਮੁੱਲ ਆ। ਜਿਹਨਾਂ ਤੋਂ ਲਈ ਹੋਊ ਵੀਡੀਓ ਉਹਨਾਂ ਨੇ ਵੇਖਣੀ ਆ ਬਾਈ, ਜ਼ਿੰਮੇਵਾਰ ਹੋਵਾਂਗੇ।
ਹੂੰ ਹੂੰ
ਬੰਦਾ ਘਰੇ ਆ ਕੇ ਐਡਰੈਸ ਪਤਾ ਕਰੇ ਮਾਲੂਮ ਕਦੋਂ ਲਈ ਆ ਬਾਘੇ ਪੁਰਾਣੇ ਦੇ, ਗਾਰੰਟੀ ਹੋਊਗੀ ਆਪਣੀ, ਕਿਉਂਕਿ ਠੀਕ ਆ ਆਪਾਂ ਚਲਾ ਆਪਦਾ ਜਾਇਜ਼ ਨਫਾ ਲੈਣਾ, ਅਗਲੇ ਤੋਂ ਕਹਿ ਕੇ ਲੈਣਾ, ਕੋਈ ਵੱਡੀ ਗੱਲ ਨਹੀਂ।
ਠੀਕ ਆ। ਹੂੰ ਹਾਂਜੀ।
ਅਗਲਾ ਪਤਾ ਕਰ ਲੇ, ਸਾਰਾ ਐਡਰੈਸ ਦੇ ਦੂੰਗਾ ਬਾਈ, ਹਰੇਕ ਜਿਹੜੀ ਜਿਹੜੀ ਦਾ ਆਪਾਂ ਨੂੰ ਪਤਾ ਬਾਈ ਸਾਰਾ ਐਡਰੈਸ ਦੇ ਦੂੰਗਾ।
ਹੂੰ ਠੀਕ ਆ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਦੋ ਇਹ ਗੱਭਣਾਂ ਨੇ ਬਈ, ਮੁੱਲ ਜਾਇਜ਼ ਨੇ, ਇੱਕ ਤਾਜੀ ਸੂਈ ਆ ਤੇ ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਆ। ਥਣ ਇੱਕ ਵਾਰੀ ਫੇਰ ਤੋਂ ਜ਼ਰੂਰ ਚੈੱਕ ਕਰਵਾਉਂਗਾ, ਥਣ ਬੜਾ ਕਮਾਲ ਦਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚੀ ਦੇ ਥਣ ਐਂ ਵਜਰ ਬਾਈ ਮੁੜ ਮੁੜ ਬੈਠੀ ਜਾਂਦਾ, ਕਹਿੰਦਾ ਜੀ ਕਰਦਾ ਚੋਈ ਜਾ ਹੈ।
ਐਂ ਬਈ ਡਾਕਟਰ ਇਹਦਾ ਯਾਰ ਚੋਣ ਹੀ ਲੈ, ਇਹਦਾ ਚੋਣ ਬੜਾ ਚੰਗਾ ਲੈ ਯਾਰ ਬਈ।
ਹੂੰ ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਚੋਈ ਜਾ।
ਤਾਰੀਫ ਉਹਦੀ ਕੀਤੀ ਜਾਂਦੀ ਨਹੀਂ ਕੋਈ ਗੱਲਬਾਤ ਹੋ ਬਾਈ, ਇਹੀ ਹੁੰਦੀ ਤਾਂ ਆਪਾਂ ਨਿਆਣਾ ਪਾ ਲੈਣੇ, ਕੋਈ ਨਿਆਣੇ ਨੂੰ ਦਾ ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ, ਧੰਨਵਾਦ।